ਹਾਂਜੀ, ਆਪਾਂ ਹਾਜ਼ਰ ਹਾਂ ਜੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੇ ਸਟੂਡੈਂਟਸ ਦੇ ਕਮੈਂਟਸ ਆ ਰਹੇ ਸਨ ਕਿ NTT ਦੀਆਂ ਪੋਸਟਾਂ ਕਦੋਂ ਤੱਕ ਆਉਣਗੀਆਂ, ਨੋਟੀਫਿਕੇਸ਼ਨ ਕਦੋਂ ਤੱਕ ਆਊਟ ਕੀਤਾ ਜਾਏਗਾ, ਐਗਜ਼ਾਮ ਕਦੋਂ ਹੋਏਗਾ, ਪੰਜਾਬ ਦੇ ਵਿੱਚ NTT ਦੀ ਪੋਸਟਾਂ ਆਉਣਗੀਆਂ ਵੀ ਜਾਂ ਨਹੀਂ। ਤਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋਣ ਵਾਲੇ ਨੇ। ਕਲੀਅਰ ਹੈ ਜੀ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹੇਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਗੱਲ ਕਰ ਲਈਏ NTT ਦੀ। ਪੰਜਾਬ ਦੇ ਸਰਕਾਰੀ ਸਕੂਲਾਂ ਦੀਆਂ ਇਹ ਪੋਸਟਾਂ ਨੇ। ਪੰਜਾਬ ਵਿੱਚ ਕਿੰਨੀਆਂ ਪੋਸਟਾਂ ਫਿਲਹਾਲ ਜਿਹੜੀਆਂ ਨੇ ਖਾਲੀ ਪਈਆਂ ਨੇ, ਇਹ ਕੀ ਸੱਚਮੁੱਚ ਜਿਹੜੀ NTT ਦੀ ਵੱਡੀ ਭਰਤੀ ਆ ਰਹੀ ਹੈ ਜਾਂ ਨਹੀਂ? ਤਾਂ ਦੇਖੋ, ਸਿੰਪਲ ਭਾਸ਼ਾ ਦੇ ਵਿੱਚ ਪਹਿਲਾਂ ਸਮਝੋ। ਕਾਫੀ ਸਮੇਂ ਪਹਿਲਾਂ ਦੇਖੋ ਇੱਕ ਨਿਊਜ਼ ਪੇਪਰ ਦੇ ਵਿੱਚ ਨਿਊਜ਼ ਆਈ ਸੀ, ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਸੀ ਉਹ, ਜਿਸ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਗਈ ਸੀ ਕਿ ਲੈਕਚਰਾਰਾਂ ਦੀਆਂ, ਠੀਕ ਹੈ, ETT ਦੀਆਂ ਅਤੇ ਪ੍ਰੋਫੈਸਰ ਦੀਆਂ ਪੋਸਟਾਂ ਆਉਣਗੀਆਂ। ਉਸ ਦੇ ਵਿੱਚ ਗੱਲ ਕੀਤੀ ਗਈ ਸੀ 6000 ਪੋਸਟਾਂ ਦੀ NTT ਦੀ। ਹੁਣ ਇਸ ਪੋਸਟਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਦੋਂ ਤੱਕ ਇਹ ਪੋਸਟਾਂ ਆਉਣਗੀਆਂ, ਉਹਦੇ 'ਤੇ ਗੱਲ ਕਰੀਏ ਤਾਂ ਦੇਖੋ, NTT ਦੀਆਂ ਪੋਸਟਾਂ ਜ਼ਰੂਰ ਆ ਰਹੀਆਂ ਨੇ ਜੀ, 100% ਸ਼ੋਰ ਆ ਰਹੀਆਂ ਨੇ। ਗੱਲ ਕਰ ਲਈਏ ਕਦੋਂ ਤੱਕ ਆਉਣਗੀਆਂ। ਦੇਖੋ, ਸਭ ਤੋਂ ਪਹਿਲਾਂ ਇੱਕ ਗੱਲ ਧਿਆਨ ਦੇ ਵਿੱਚ ਰੱਖੋ ਕਿ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਨੇ, ਪ੍ਰਾਇਮਰੀ ਸਕੂਲਾਂ ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ, ਉਸ ਦੇ ਵਿੱਚ ਅੱਜ ਤੱਕ NTT ਦੀਆਂ ਪੋਸਟਾਂ ਨਹੀਂ ਆਈਆਂ। ਪੋਸਟਾਂ ਆਈਆਂ ਬਟ ਜੁਆਇਨਿੰਗ ਨਹੀਂ ਮਿਲੀ। ਜਿਵੇਂ ਤੁਹਾਨੂੰ ਪਤਾ ਪਹਿਲਾਂ 8393 ਪੋਸਟਾਂ NTT ਦੀਆਂ ਆਈਆਂ ਸੀ, ਲੇਕਿਨ ਕੋਈ ਜੁਆਇਨਿੰਗ ਵਗੈਰਾ ਦਾ ਕੋਈ ਸੀਨ ਨਹੀਂ ਹੈਗਾ ਇਹਦੇ ਵਿੱਚ, ਠੀਕ ਹੈ। ਯਾਨੀ ਇਹ ਮੰਨ ਲਓ ਵੀ ਅੱਜ ਤੱਕ ਕੋਈ NTT ਦਾ ਟੀਚਰ ਜਿਹੜਾ ਜੁਆਇਨ ਨਹੀਂ ਕਰਿਆ ਸਕੂਲ ਦੇ ਵਿੱਚ, ਕਿਉਂਕਿ ਜੁਆਇਨਿੰਗ ਜਿਹੜੀ ਨਹੀਂ ਦਿੱਤੀ ਗਈ ਸੀ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ, ਜਿਹੜਾ ਹੁਣ ਇਹ ਸੈਸ਼ਨ ਚੱਲ ਰਿਹਾ ਇਹ 2024 ਵਾਲਾ, ਇਹਦੇ ਵਿੱਚ ਨਵੀਆਂ ਕਲਾਸਾਂ ਐਡ ਔਨ ਕੀਤੀਆਂ ਗਈਆਂ ਨੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿਸ ਦਾ ਨਾਮ ਹੈ ਨਰਸਰੀ, ਠੀਕ ਹੈ, ਨਰਸਰੀ। ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਡਿਪਾਰਟਮੈਂਟ ਵੱਲੋਂ ਇੱਕ ਤਰੀਕੇ ਨਾਲ ਇਹ ਡਾਟਾ ਇੱਕ ਕਲੈਕਟ ਕੀਤਾ ਜਾ ਰਿਹਾ ਕਿ ਨਰਸਰੀ ਦੀ ਐਡਮਿਸ਼ਨ ਕਿੰਨੀਆਂ ਹੋ ਰਹੀਆਂ ਨੇ, ਠੀਕ ਹੈ, ਕਿੰਨੇ ਬੱਚੇ ਨਰਸਰੀ ਦੇ ਵਿੱਚ ਐਡਮਿਸ਼ਨ ਲੈ ਰਹੇ ਨੇ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਬਣ ਰਹੀਆਂ ਨੇ, ਠੀਕ ਹੈ, ਉਹਦੇ 'ਤੇ ਜਿਹੜਾ ਡਾਟਾ ਡਿਪਾਰਟਮੈਂਟ ਕਲੈਕਟ ਕਰ ਰਿਹਾ ਹੈ। ਗੱਲ ਕਰ ਲਈਏ ਕਿ ਕਦੋਂ ਤੱਕ ਪੋਸਟਾਂ ਆ ਸਕਦੀਆਂ ਨੇ। ਦੇਖੋ, ਪੋਸਟਾਂ ਆਉਣਗੀਆਂ ਹੀ ਆਉਣਗੀਆਂ, ਇਹ ਤਾਂ ਸ਼ੋਰ ਹੈ, ਬਟ ਕਦੋਂ ਆਉਣਗੀਆਂ ਇਹ ਕੁਛ ਨਹੀਂ ਕਲੀਅਰ ਕਿਹਾ ਜਾ ਸਕਦਾ, ਕਿਉਂਕਿ ਫਿਲਹਾਲ ਡਿਪਾਰਟਮੈਂਟ ਜਿਹੜਾ ਹੈ ਡਾਟਾ ਕਲੈਕਟ ਕਰ ਰਿਹਾ। ਇੱਕ ਤਰੀਕੇ ਨਾਲ ਜੇ ਦੇਖਿਆ ਜਾਵੇ ਤਾਂ ਇਹ ਫਸਟ ਟਾਈਮ ਹੋਇਆ ਕਿ ਨਰਸਰੀ ਕਲਾਸ ਨੂੰ ਜਿਹੜਾ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਐਡ ਕੀਤਾ ਗਿਆ ਹੈ। ਨਹੀਂ ਤਾਂ ਫਿਰ LKG, UKG, ਪਹਿਲੀ, ਦੂਜੀ, ਇਸ ਤਰੀਕੇ ਨਾਲ ਕਲਾਸਾਂ ਹੁੰਦੀਆਂ ਸੀ, ਲੇਕਿਨ ਹੁਣ LKG, UKG ਤੋਂ ਪਹਿਲਾਂ ਨਰਸਰੀ ਹੁੰਦੀ ਹੈ। ਤਾਂ ਹੁਣ ਨਰਸਰੀ ਵਾਲੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੌਣ ਪੜ੍ਹਾਏਗਾ? ਉਹਨਾਂ ਨੂੰ ਉਹੀ ਟੀਚਰ ਪੜ੍ਹਾਏਗਾ ਜਿਹਨੇ ਕੋਰਸ ਕੀਤਾ ਹੋਏਗਾ। ਕੋਰਸ ਕਿਹੜਾ ਹੁੰਦਾ ਹੈ? NTT, nursery teacher training, ਜਿਹਨੂੰ ਆਪਾਂ DECE ਵੀ ਕਹਿ ਦਿੰਦੇ ਹਾਂ ਨਾ, DECE ਬਹੁਤ ਸਾਰੇ ਸਟੂਡੈਂਟਸ ਨੇ ਕੀਤਾ ਵੀ ਹੋਏਗਾ।
ਤਾਂ ਉਹਨਾਂ ਦੀਆਂ ਜਿਹੜੀਆਂ ਭਰਤੀਆਂ ਨੇ ਦੇਖਣ ਨੂੰ ਮਿਲਣਗੀਆਂ। ਕਿਉਂ? ਕਿਉਂਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਟੀਚਰਲੈਸ ਨੇ, ਠੀਕ ਹੈ। ਬਹੁਤ ਸਾਰੇ ਸਿੰਗਲ ਟੀਚਰ ਸਕੂਲ ਵੀ ਨੇ, ਲੇਕਿਨ ਉੱਥੇ ਪ੍ਰੀ ਪ੍ਰਾਇਮਰੀ ਦੀਆਂ ਪੋਸਟਾਂ ਜਿਹੜੀਆਂ ਨੇ ਕ੍ਰੀਏਟ ਹੋ ਰਹੀਆਂ ਨੇ, ਬੱਚੇ ਜਿਹੜੇ ਨੇ ਨਰਸਰੀ ਦੇ ਵਿੱਚ ਐਡਮਿਸ਼ਨਸ ਲੈ ਰਹੇ ਨੇ। ਕਲੀਅਰ ਹੈ? ਤਾਂ ਹੁਣ ਇਹਦੇ ਸੰਬੰਧੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਸਕਰੀਨ 'ਤੇ ਇਹ ਲੈਟਰ ਦੇਖ ਰਹੇ ਹੋਵੋਗੇ। ਇਹਦੇ ਵਿੱਚ ਦੇਖੋ, ਇੱਕ ਮੀਟਿੰਗ ਕੀਤੀ ਜਾ ਰਹੀ ਹੈ ਜੀ 9 ਅਗਸਤ 2024 ਨੂੰ, ਠੀਕ ਹੈ। ਇਸ ਦੇ ਵਿੱਚ ਜਿਹੜਾ ਮੇਨ ਮੁੱਦਾ ਰਹੇਗਾ ਮੀਟਿੰਗ ਦਾ, ਉਹ ਇਹੀ ਰਹੇਗਾ ਕਿ NTT ਦੀਆਂ ਪੋਸਟਾਂ 'ਤੇ ਗੱਲ ਕੀਤੀ ਜਾਵੇ ਸਿੱਖਿਆ ਮੰਤਰੀ ਜੀ ਨਾਲ ਕਿ ਕਦੋਂ ਤੱਕ ਆਊਟ ਕੀਤੀਆਂ ਜਾਣਗੀਆਂ, ਠੀਕ ਹੈ। ਇਸ ਤੋਂ ਬਿਨਾਂ ਮਾਸਟਰ ਕੈਡਰ ਅਤੇ ਲੈਕਚਰਾਰ ਦੀ ਭਰਤੀ ਦੀ ਗੱਲ ਕੀਤੀ ਜਾਏਗੀ। ETT ਦੀ ਫਿਲਹਾਲ ਹੋ ਸਕਦਾ ਗੱਲ ਨਾ ਕੀਤੀ ਜਾਵੇ, ਕਿਉਂਕਿ 59, 94 ਅਤੇ 23 64 ਭਰਤੀ ਦਾ ਜਿਹੜਾ ਪ੍ਰੋਸੈਸ ਹੈ ਉਹ ਚੱਲ ਰਿਹਾ ETT ਦਾ, ਆਪਾਂ ਸਿਰਫ NTT ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤਾਂ 9 ਅਗਸਤ ਨੂੰ ਜਿਹੜੀ ਆਉਣ ਵਾਲੀ ਮੀਟਿੰਗ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹੇਗੀ, ਕਿਉਂਕਿ ਇਸ ਦੇ ਵਿੱਚ ਮੇਨ ਮੁੱਦਾ ਰਹੇਗਾ ਜੀ NTT ਦੀਆਂ ਪੋਸਟਾਂ ਦਾ। ਇਹਦੇ ਵਿੱਚ ਹੋਰ ਵੀ ਮੰਗਾਂ ਰੱਖੀਆਂ ਜਾਣਗੀਆਂ, ਲੇਕਿਨ ਜਿਹੜਾ ਬਹੁਤ ਜ਼ਿਆਦਾ ਕਹਿ ਲਓ ਵੀ ਦਬਾਅ ਪਾਇਆ ਜਾਏਗਾ, ਉਹ ਜਾਏਗਾ ਜੀ NTT ਦੀਆਂ ਪੋਸਟਾਂ 'ਤੇ। ਕਲੀਅਰ ਹੈ? ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦੇਖੋ, ਬਹੁਤ ਸਾਰੇ ਸਕੂਲ ਇਹੋ ਜਿਹੇ ਵੀ ਨੇ ਜਿੱਥੇ ਨਰਸਰੀ ਦੇ ਬੱਚਿਆਂ ਨੂੰ ਇੱਕ ETT teacher ਪੜ੍ਹਾ ਰਿਹਾ ਏ। ਕਿਉਂ? ਕਿਉਂਕਿ ਹਾਲੇ ਟੀਚਰਾਂ ਦੀ ਜਿਹੜੀ ਹੈ ਜੁਆਇਨਿੰਗ ਨਹੀਂ ਹੋਈ ਹੈ, ਕਹਿ ਲਓ ਟੀਚਰ ਹਾਲੇ ਰੱਖੇ ਨਹੀਂ ਜਾ ਰਹੇ, ਪੋਸਟਾਂ ਹੀ ਨਹੀਂ ਆਈਆਂ ਇੱਕ ਤਰੀਕੇ ਨਾਲ, ਹੈ ਨਾ। ਪਹਿਲਾਂ ਆਈ ਸੀਗੀ, ਲੇਕਿਨ ਉਹ ਕਹਿ ਲਓ ਵੀ ਕੋਰਟ ਕੇਸ ਦੇ ਕਰਕੇ ਰੱਦ ਹੋ ਗਈਆਂ ਸੀਗੀਆਂ, ਠੀਕ ਹੈ। ਅਤੇ ਹੁਣ ਜਿਹੜੀ ਹੈ ਜਿੱਥੇ ਤੱਕ ਸੰਭਾਵਨਾ ਬਣ ਰਹੀ ਹੈ ਤਾਂ ਉਹ 2024 ਦੇ ਵਿੱਚ ਹੀ ਬਣ ਰਹੀ ਹੈ ਕਿ 2024 ਦੇ ਐਂਡ ਤੋਂ ਪਹਿਲਾਂ ਪਹਿਲਾਂ ਪੋਸੀਬਿਲਿਟੀ ਹੈ ਪੂਰੀ ਕਿ NTT ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ ਹੀ ਮਿਲਣਗੀਆਂ। ਬਾਕੀ ਦੇਖੋ, ਹੋ ਸਕਦਾ ਹੈ ਕਿ ਨੈਕਸਟ ਸੈਸ਼ਨ ਤੱਕ ਟੋਟਲ ਹੀ ਦੇਖਿਆ ਜਾਵੇ ਕਿ ਕਿੰਨੀਆਂ ਪੋਸਟਾਂ ਕ੍ਰੀਏਟ ਹੋ ਰਹੀਆਂ ਨੇ, ਕਿੰਨੇ ਸਕੂਲਾਂ ਦੇ ਵਿੱਚ ਕ੍ਰੀਏਟ ਹੋ ਰਹੀਆਂ ਨੇ, ਉਹਦੇ 'ਤੇ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਜਿਹੜੀ ਹੈ ਦੇਖਣ ਨੂੰ ਮਿਲੇ। ਲੇਕਿਨ ਫਿਲਹਾਲ ਜਿਹੜੀਆਂ NTT ਦੀਆਂ ਪੋਸਟਾਂ ਜ਼ਰੂਰ ਆਉਣਗੀਆਂ, ਠੀਕ ਹੈ। ਮੀਟਿੰਗ ਵੀ ਰੱਖੀ ਗਈ ਹੈ ਇਹਦੇ 'ਤੇ। ਇਸ ਤੋਂ ਬਿਨਾਂ ਜੇ ਗੱਲ ਕਰ ਲਈਏ ਐਗਜ਼ਾਮ ਹੋਏਗਾ ਜਾਂ ਨਹੀਂ, ਤਾਂ ਬਿਲਕੁਲ ਹੋਏਗਾ। NTT ਦੀਆਂ ਪੋਸਟਾਂ ਦਾ ਐਗਜ਼ਾਮ ਵੀ ਹੋਏਗਾ। ਪਹਿਲਾਂ ਜਦੋਂ 83 93 ਪੋਸਟਾਂ ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਸਿਲੇਬਸ ਤੁਸੀਂ ਦੇਖਿਆ ਹੀ ਹੋਏਗਾ। ਤਾਂ ਜ਼ਿਆਦਾਤਰ ਦੇਖੋ, NTT mostly ਉਹ ਲੇਡੀਜ਼, ਵੂਮੈਨਸ, ਗਰਲਸ ਕਰਦੀਆਂ ਨੇ ਜਿਹੜੀ ਕਿ ਘਰੇ ਨੇ, ਠੀਕ ਹੈ। ਤਾਂ ਇਸ ਕਰਕੇ ਜੇਕਰ ਤੁਸੀਂ ਘਰੇ ਬੈਠੇ ਹੋ ਅਤੇ ਤੁਸੀਂ NTT ਕੀਤੀ ਹੋਈ ਹੈ, ਤਾਂ ਤੁਸੀਂ ਆਪਦੀ ਐਗਜ਼ਾਮ ਦੀ ਜਿਹੜੀ ਹੈ ਤਿਆਰੀ ਕਰਦੇ ਰਹੋ। ਅੱਜ ਨਹੀਂ ਕੱਲ੍ਹ ਨੂੰ ਜ਼ਰੂਰ ਜਿਹੜੀਆਂ NTT ਦੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ। ਇਹ ਤਾਂ ਗੱਲ ਸ਼ੋਰ ਹੈ, ਅੱਜ ਨਹੀਂ ਕੱਲ੍ਹ ਨੂੰ ਆਉਣਗੀਆਂ ਹੀ ਆਉਣਗੀਆਂ, ਕਿਉਂਕਿ ਬਹੁਤ ਸਾਰੇ ਸਕੂਲ ਖਾਲੀ ਪਏ ਨੇ NTT ਦੀਆਂ ਪੋਸਟਾਂ ਤੋਂ। ਪ੍ਰੀ ਪ੍ਰਾਇਮਰੀ ਟੀਚਰਸ ਜਿਹੜੇ ਹੈ ਨਹੀਂ, ETT ਵਾਲੇ ਪ੍ਰੀ ਪ੍ਰਾਇਮਰੀ ਕਲਾਸਾਂ ਨੂੰ ਸਾਂਭ ਰਹੇ ਨੇ। ਇਹ ਤੁਸੀਂ ਆਪਣੇ ਆਲੇ ਦੁਆਲੇ ਵੀ ਦੇਖ ਸਕਦੇ ਹੋ, ਠੀਕ ਹੈ। ਤਾਂ ਇਸ ਤਰੀਕੇ ਦੀ ਜਿਹੜੀ ਜਾਣਕਾਰੀ ਹੈ, ਇਹ ਵੀ ਤੁਸੀਂ ਆਪਣੇ ਆਲੇ ਦੁਆਲੇ ਪਿੰਡ ਤੋਂ, ਜਿੱਥੋਂ ਵੀ ਤੁਹਾਨੂੰ ਸਹੀ ਲੱਗੇ, ਉੱਥੋਂ ਵੀ ਆਪਣੀ ਜਿਹੜੀ ਜਾਣਕਾਰੀ ਹੈ ਕਲੈਕਟ ਕਰ ਸਕਦੇ ਹੋ। ਤੁਸੀਂ ਆਪਦੇ ਪਿੰਡ ਦੇ ਸਕੂਲਾਂ ਦੇ ਵਿੱਚ ਜਾ ਕੇ ਗੇੜਾ ਮਾਰੋ, ਤੁਹਾਨੂੰ ਪਤਾ ਲੱਗੇਗਾ ਕਿ ਜਿਹੜੀ ਪ੍ਰੀ ਪ੍ਰਾਇਮਰੀ ਕਲਾਸਿਸ ਨੇ, ਨਰਸਰੀ, LKG, UKG, ਉਹਨਾਂ ਨੂੰ ਕੌਣ ਪੜ੍ਹਾ ਰਿਹਾ ਹੈ, ਠੀਕ ਹੈ। ਇਹਦੇ ਨਾਲ ਕੀ ਹੈ? ਇਹਦੇ ਨਾਲ ਤੁਹਾਨੂੰ ਵੀ ਪਤਾ ਲੱਗੇਗਾ ਕਿ ਜੋ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਰਹੀ ਹਾਂ ਉਹ ਸਹੀ ਹੈ ਜਾਂ ਗਲਤ ਹੈ। ਤੁਸੀਂ ਆਪਦੇ ਲੈਵਲ 'ਤੇ ਵੀ ਜਿਹੜਾ ਇਸ ਨੂੰ ਚੈੱਕ ਆਊਟ ਕਰ ਸਕਦੇ ਹੋ। ਕਲੀਅਰ ਹੈ ਜੀ? ਫਿਲਹਾਲ ਦੇਖੋ, ਇਹ 6000 ਪੋਸਟਾਂ ਦੀ ਗੱਲ ਮੈਂ ਤਾਂ ਕੀਤੀ ਹੈ ਕਿਉਂਕਿ ਜਦੋਂ ਨਿਊਜ਼ਪੇਪਰ ਦੇ ਵਿੱਚ ਨਿਊਜ਼ ਆਈ ਸੀ, ਉਸ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਗਈ ਸੀ ਕਿ 6000 NTT ਦੀਆਂ ਪੋਸਟਾਂ ਆਉਣਗੀਆਂ, ਤਾਂ ਮੈਂ ਇਹ ਡਾਟਾ ਜਿਹੜਾ ਇਸ ਦੇ ਵਿੱਚ ਮੈਂਸ਼ਨ ਕੀਤਾ ਹੈ, ਠੀਕ ਹੈ ਜੀ। ਬਾਕੀ ਦੇਖੋ, ਹਰੇਕ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨਾਲ ਜੁੜ ਸਕਦੇ ਹੋ। ਟੀਚਿੰਗ ਐਗਜ਼ਾਮਸ ਦੀ, ਚਾਹੇ ਉਹ NTT ਹੋਵੇ, ETT ਹੋਵੇ, ਮਾਸਟਰ ਕੈਡਰ ਹੋਵੇ, ਹਰ ਪ੍ਰਕਾਰ ਦੀ ਛੋਟੀ ਤੋਂ ਛੋਟੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਦੇ ਨਾਲ ਜੁੜ ਸਕਦੇ ਹੋ। ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਬਾਕੀ ਜੇਕਰ ਕੋਈ ਵੀ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਕੋਈ ਐਲੀਜੀਬਿਲਟੀ ਦੇ ਰਿਲੇਟਡ, ਕੋਈ ਐਗਜ਼ਾਮ ਦੇ ਰਿਲੇਟਡ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਜਿਹੜਾ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ। ਅਤੇ ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਫਿਲਹਾਲ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ। ਇਹ ਵੀਡੀਓ ਪਾਉਣ ਦਾ ਮਕਸਦ ਮੇਨ ਇਹੀ ਸੀ ਕਿ ਤੁਸੀਂ ਜਿਹੜੇ ਘਰ ਬੈਠੇ ਹੋ, ਉਹ ਜਿਹੜਾ ਤਿਆਰੀ ਕਰੋ, ਨੈਗੇਟਿਵ ਹੋਣ ਦੀ ਲੋੜ ਨਹੀਂ ਹੈਗੀ, ਬੀ ਪੋਜ਼ੀਟਿਵ, ਠੀਕ ਹੈ। ਤਿਆਰੀ ਕਰਦੇ ਰਹੋ, ਅੱਜ ਨਹੀਂ ਕੱਲ੍ਹ ਨੂੰ ਜ਼ਰੂਰ ਜਿਹੜੀ ਹੈ ਮਿਹਨਤ ਨੂੰ ਫਲ ਪਏਗਾ ਹੀ ਪਏਗਾ, ਠੀਕ ਹੈ ਜੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.